ਪਿਆਰੇ ਦੋਸਤੋ, ਅੱਜ ਆਪਾਂ ਕਾਵਿ ਰੂਪ ਦੇ ਵਿੱਚੋਂ ਅਗਲਾ ਭਾਗ ਜਾਣਦੇ ਹਾਂ, ਕਿੱਸਾ ਕਾਵਿ। ਵੀਡੀਓ ਪੂਰੀ ਸੁਣ ਕੇ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲ ਸਕਦੀਆਂ ਤੇ ਇਸ ਨੂੰ ਸਿੱਖਣ ਲਈ ਹੋਰ ਵੀ ਬਹੁਤ ਸਾਰੇ ਸਰੋਤ ਹੈਗੇ ਆ, ਜਿੱਥੋਂ ਤੁਸੀਂ ਇਸ ਦੀ ਜਾਣਕਾਰੀ ਲੈ ਸਕਦੇ ਹੋ। ਕਿੱਸਾ ਕਾਵਿ ਕੀ ਸੀਗਾ? ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਕਾਲਪਨਿਕ ਸੀ, ਬਹੁਤ ਸਾਰੀਆਂ ਘਟਨਾਵਾਂ ਹੋਈਆਂ ਸੀ, ਜਿਨ੍ਹਾਂ ਨੂੰ ਸਮੇਂ ਦੇ ਕਵੀਆਂ ਨੇ, ਲਿਖਾਰੀਆਂ ਨੇ ਇੱਕ ਕਵਿਤਾ ਦੇ ਰੂਪ ਵਿੱਚ ਪਰੋਇਆ ਤੇ ਇਹ ਪੂਰੀ ਕਹਾਣੀ, ਲੰਬੀ ਕਹਾਣੀ ਨੂੰ ਕਵਿਤਾ ਰੂਪ ਵਿੱਚ ਪਰੋਇਆ ਉਹਨਾਂ ਨੇ, ਉਸ ਨੂੰ ਕਿੱਸੇ ਦਾ ਨਾਮ ਦਿੱਤਾ ਗਿਆ। ਲੋਕਾਂ ਦੇ ਮਨੋਰੰਜਨ ਦਾ ਸਾਧਨ ਵੀ ਸੀ ਤੇ ਬਹੁਤ ਸਾਰੀ ਜਾਣਕਾਰੀ ਵੀ ਪ੍ਰਾਪਤ ਹੁੰਦੀ ਸੀ। ਕੁਝ ਮਸ਼ਹੂਰ ਕਿੱਸਾਕਾਰ ਰਹੇ ਆ। ਇਹ ਮੰਨਿਆ ਜਾਂਦਾ ਕਿ ਪਹਿਲਾ ਕਿੱਸਾਕਾਰ ਦਮੋਦਰ ਨੂੰ ਮੰਨਿਆ ਜਾਂਦਾ ਹੈ। ਕੁਝ ਵਿਦਵਾਨ ਇਸ ਤੋਂ ਪਹਿਲਾਂ ਵੀ ਦੋ ਕਿੱਸਾਕਾਰ ਮੰਨਦੇ ਆ, ਜ਼ਿਆਦਾਤਰ ਦਮੋਦਰ ਨੂੰ ਪਹਿਲ ਦਿੱਤੀ ਜਾਂਦੀ ਹੈ। ਫਿਰ ਹੋਰ ਬਹੁਤ ਸਾਰੇ ਨਾਮ ਹੈ, ਪੀਲੂ ਹੈ, ਵਾਰਿਸ ਸ਼ਾਹ ਜੋ ਬਹੁਤ ਮਸ਼ਹੂਰ ਹੋਇਆ ਹੀਰ ਦੇ ਕਿੱਸੇ ਤੋਂ, ਹਾਸ਼ਮ ਹੈ, ਕਾਦਰ ਯਾਰ, ਅਹਿਮਦ ਯਾਰ, ਹਾਫਿਜ਼ ਬਰਖੁਰਦਾਰ, ਬਹੁਤ ਸਾਰੇ ਜਿਹੜੇ ਆ ਕਿੱਸਾਕਾਰ ਮਸ਼ਹੂਰ ਹੋਏ। ਇਹਨਾਂ ਦੁਆਰਾ ਜਿਹੜੀਆਂ ਲਿਖਤਾਂ ਸੀਗੀਆਂ, ਉਹਨਾਂ ਵਿੱਚ ਜ਼ਿਆਦਾਤਰ ਜਿਹੜੇ ਆ ਰੋਮਾਂਟਿਕ ਕਿੱਸੇ ਸੀਗੇ, ਪ੍ਰੇਮ ਕਥਾਵਾਂ ਸੀਗੀਆਂ ਜਿਹਦੇ ਵਿੱਚ ਉਹ ਸੀ ਜਿਵੇਂ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬਾਂ, ਸੋਹਣੀ ਮਹੀਵਾਲ, ਲੈਲਾ ਮਜਨੂੰ, ਇਸ ਤਰ੍ਹਾਂ ਕਾਫੀ ਜਿਹੜੇ ਆ ਰੋਮਾਂਟਿਕ ਕਿੱਸੇ ਜਿਹੜੇ ਆ, ਪ੍ਰੇਮ ਕਥਾਵਾਂ ਜਿਹਦੇ ਵਿੱਚ ਸੀਗੀਆਂ, ਉਹ ਲਿਖੇ। ਜਿਵੇਂ ਕਿ ਹੀਰ ਦਮੋਦਰ ਦੀ ਲਿਖੀ ਸਭ ਤੋਂ ਪਹਿਲਾਂ, ਔਰ ਵਾਰਿਸ ਸ਼ਾਹ ਦੀ ਕਾਫੀ ਮਸ਼ਹੂਰ ਹੋਈ ਆ ਹੁਣ ਤੱਕ। ਵਾਰਿਸ ਸ਼ਾਹ ਦਾ ਜਿਹੜਾ ਨਾਮ ਹੈ, ਜਿਵੇਂ ਅੰਮ੍ਰਿਤਾ ਪ੍ਰੀਤਮ ਨੇ ਆਪਣੀਆਂ ਰਚਨਾਵਾਂ 'ਚ ਲਿਆ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਉਹ ਹੀਰ ਦਾ ਕਿੱਸਾ ਮਸ਼ਹੂਰ ਹੋਣ ਦੇ ਕਾਰਨ ਹੀ ਉਹਨਾਂ ਨੇ ਇਸ ਦਾ ਨਾਮ ਲਿਆ। ਇਸ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਕਿੱਸੇ ਮਸ਼ਹੂਰ ਰਹੇ ਆ, ਜਿਵੇਂ ਪੂਰਨ ਭਗਤ ਦਾ ਕਿੱਸਾ ਰਾਜੇ ਸਲਵਾਨ ਦਾ, ਫਿਰ ਦੁੱਲਾ ਭੱਟੀ, ਸੁੱਚਾ ਸੂਰਮਾ, ਰਾਜਾ ਰਸਾਲੂ, ਇਸ ਤਰ੍ਹਾਂ ਬਹੁਤ ਸਾਰੇ ਕਿੱਸੇ ਆ ਜਿਹੜੇ ਉਹ ਮਸ਼ਹੂਰ ਰਹੇ ਆ। ਹੋਰ ਵੀ ਬਹੁਤ ਸਾਰੇ ਸਰੋਤ ਆ ਜਿੱਥੋਂ ਅਸੀਂ ਕਿੱਸਿਆਂ ਬਾਰੇ ਜਾਣ ਸਕਦੇ ਹਾਂ। ਇਹ ਇੱਕ ਸੰਖੇਪ ਜਾਣਕਾਰੀ ਹੈ ਕਿੱਸਾ ਕਾਵਿ ਦੀ ਕਿ ਇਹਦੇ 'ਚ ਬਹੁਤ ਸਾਰੇ ਕਿੱਸਾਕਾਰ ਰਹੇ ਆ ਤੇ ਇਹਦੇ ਵਿੱਚ ਜਿਹੜੇ ਆ ਉਹ ਬਹੁਤ ਸਾਰੇ ਕਿੱਸੇ ਇਹਨਾਂ ਨੇ ਜਿਹੜੇ ਲਿਖੇ ਸੀ, ਗਾਥਾਵਾਂ ਸੀਗੀਆਂ, ਪ੍ਰੇਮ ਗਾਥਾਵਾਂ, ਔਰ ਕਿਸੇ ਬਹਾਦਰ ਬੰਦੇ ਬਾਰੇ ਵੀ ਕੁਝ ਲਿਖਿਆ, ਕਿਸੇ ਰਾਜੇ ਦੀਆਂ ਗਾਥਾਵਾਂ, ਖਾਸ ਕਰਕੇ ਨਲ ਦਮਯੰਤੀ, ਜਿਵੇਂ ਪੂਰਨ ਭਗਤ ਹੈ, ਰਾਜਾ ਰਸਾਲੂ ਹੈ, ਇਸ ਤਰ੍ਹਾਂ ਕਿੱਸੇ ਲਿਖੇ ਗਏ।
ਸੋ ਇਹਨੂੰ ਪੜ੍ਹਨ ਨਾਲ, ਸਾਹਿਤ ਪੜ੍ਹਨ ਨਾਲ ਬੰਦੇ ਦਾ ਮਨੋਰੰਜਨ ਦਾ ਸਾਧਨ ਵੀ ਹੈ ਇੱਕ। ਜਿਵੇਂ ਅੱਜ ਫਿਲਮਾਂ ਬਣਦੀਆਂ, ਕਈ ਵਾਰ ਇਹ ਲੱਗਦਾ ਹੁੰਦਾ ਕਿ ਅੱਜ ਫਿਲਮਾਂ ਬਣਦੀਆਂ, ਉਹ ਮਨੋਰੰਜਨ ਦਾ ਸਾਧਨ ਨੇ। ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਕਲਪਨਾ ਹੁੰਦੀਆਂ, ਬਹੁਤ ਸਾਰਾ ਜੋ ਸਾਡੇ ਸਮਾਜ 'ਚ ਵਾਪਰ ਰਿਹਾ ਉਹਨੂੰ ਉਹ ਪੇਸ਼ ਕਰਦਾ। ਸਾਹਿਤ ਸਮਾਜ ਦਾ ਸ਼ੀਸ਼ਾ ਵੀ ਹੁੰਦਾ ਹੈ, ਮੰਨਿਆ ਜਾਂਦਾ। ਐਵੇਂ ਕਿੱਸਾ ਕਾਵਿ ਕਿਸੇ ਸਮੇਂ ਲੋਕਾਂ ਦੇ ਮਨੋਰੰਜਨ ਦਾ ਸਾਧਨ ਵੀ ਰਿਹਾ, ਗਾਇਆ ਜਾਂਦਾ ਸੀ ਜਗ੍ਹਾ ਜਗ੍ਹਾ ਤੇ, ਫਿਰ ਲਿਖਿਆ ਪੜ੍ਹਦੇ ਸੀ ਲੋਕ, ਤੇ ਨਾਲ ਨਾਲ ਇਹਦੇ 'ਚ ਬਹੁਤ ਸਾਰੇ ਚੀਜ਼ਾਂ ਦੀ ਜਾਣਕਾਰੀ ਵੀ ਹੈਗੀ ਸੀ। ਜਿਵੇਂ ਦੁੱਲਾ ਭੱਟੀ ਬਾਰੇ ਲੋਕ ਉਹਨੂੰ ਇੱਕ ਚੰਗਾ ਇਨਸਾਨ ਮੰਨਦੇ ਆ ਦੁੱਲੇ ਨੂੰ, ਸੁੱਚਾ ਸੂਰਮਾ, ਇਸ ਤਰ੍ਹਾਂ ਪੂਰਨ ਭਗਤ ਹੈ, ਉਹਨੂੰ ਇੱਕ ਵਧੀਆ ਮੰਨਦੇ ਆ। ਇਸ ਤਰੀਕੇ ਇਹ ਰਚਨਾਵਾਂ ਸਾਹਿਤ ਦੀਆਂ ਸੀਗੀਆਂ। ਅਗਲੀ ਵੀਡੀਓ 'ਚ ਆਪਾਂ ਕਾਵਿ ਦੇ ਕਿਸੇ ਹੋਰ ਰੂਪ ਬਾਰੇ ਗੱਲ ਕਰਾਂਗੇ। ਅੱਜ ਦੇ ਲਈ ਇੰਨਾ ਹੀ, ਧੰਨਵਾਦ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਜ਼ਰੂਰ ਅੱਗੇ ਸ਼ੇਅਰ ਕਰ ਦਿਆ ਕਰੋ, ਔਰ ਜਿਸ ਮਾਧਿਅਮ ਰਾਹੀਂ ਤੁਸੀਂ ਸੁਣ ਰਹੇ ਹੋ, ਫੇਸਬੁੱਕ ਜਾਂ YouTube, ਉਸ ਨੂੰ ਸਬਸਕ੍ਰਾਈਬ ਜਾਂ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ।